ਸਾਰੇ ਪਰਿਵਾਰ ਨੇ ਕਦੇ ਸਾਥ ਹੀ ਨਹੀਂ ਦਿੱਤਾ। ਸਾਇ ਲੱਗਦਾ ਸੀ ਵੀ ਮੇਰੀ ਜ਼ਿੰਦਗੀ ਬਰਬਾਦ ਹੋਊਗੀ। ਉਹ ਦੀਦੀ ਉਹ ਜੀ ਤੇ ਮਰ ਜੂਗਾ ਤਾਂ ਖੜਾ ਚੁੱਟ ਜੂਗਾ। ਐਂਕੋ ਲੱਗਦਾ ਸੀ ਵੀ ਜ਼ਿੰਦਗੀ ਬਰਬਾਦ ਹੋ ਜੂਗੀ। ਕਦੇ ਸਾਨੂੰ ਖਾਣ ਨੂੰ ਰੋਟੀ ਵੀ ਨਹੀਂ ਸੀ ਮਿਲੀ ਮਾਂ ਕੋਲੋਂ। ਜਦੋਂ ਛੋਟਾ ਆ ਹੁੰਦਾ ਸੀ। ਕਾਰਨ ਇਹਨੇ ਜੇ ਕਰਦਾ ਸੀ ਕਦੇ ਸਾਰੇ ਨੇ ਹਾਲ ਨਹੀਂ ਮੁੱਚਿਆ ਕਦੇ ਨੰਨ ਦਾ ਨਹੀਂ ਮੁੱਚਿਆ। ਇਹ ਮਾਤ ਨੂੰ ਮਾਰਨਾ ਤਾਂ ਕੋਈ ਹੱਲ ਨਹੀਂ ਸੀ ਜਨਾਬ ਤੁਸੀਂ ਕਾਨੂੰਨ ਦੇ ਤਹਿਤ ਪਤਾ ਨਹੀਂ ਲੱਗਿਆ ਬਾਦੂ ਦੁਸਤ ਦੁਖਾ ਜੋ ਕਿ ਆ ਇਹ ਬੱਚੇ ਨੂੰ ਤੁਸੀਂ ਆਪ ਮਾਰਿਆ ਜਾਂ ਤੁਹਾਡੇ ਨਾਲ ਕੋਈ ਹੋਰ ਵੀ ਸੀ ਆਪ ਮਾਰਿਆ ਕੋਈ ਨਾਲ ਨਹੀਂ ਸੀ ਫਿਰ ਇਥੇ ਮਾਮਸਾ ਕਿਵੇਂ ਲੈ ਕੇ ਆਏ ਤੁਸੀਂ ਮਾਮਸਾ ਮੈਂ ਵਾਸਤੇ ਲੈ ਕੇ ਆਈ ਸੀ ਇਹ ਤੁਸੀਂ ਕਹਿ ਰਹੇ ਹੋ ਕਿ ਖਾਣ-ਪੀਣ ਨਹੀਂ ਮੰਗ ਰਹੀ ਸੀ ਪਰ ਤੁਹਾਡੇ ਅਕਾਊਂਟ ਦੇ ਵਿੱਚ ਵੀ 30000 ਰੁਪਏ ਪਿਆ ਸੀ ਨਹੀਂ ਕੰਮ ਕਰਦੀ ਸੀ ਹਾਸ ਬਤਾਲਾ ਚ ਹੁਣ 2 ਸਾਲ ਹੋ ਗਏ ਹੁਣ ਕੰਮ ਤੇ ਲੱਗੀ ਸੀ ਜਦੋਂ ਪਹਿਲਾਂ ਦੋ ਦਿਨ ਹੋ ਗਏ ਮੇਰਾ ਮੁੰਡਾ ਇੱਥੇ ਆਇਆ ਨੂੰ ਮੇਰੇ ਸਹੁਰੇ ਨੇ ਸਾਨੂੰ ਰੋਟੀ ਪਾਣੀ ਨਹੀਂ ਪੁੱਛਿਆ ਫਿਰ ਨਾ ਤਾਂ 2-3 ਸਾਲ ਲੱਗ ਕੇ ਆਂਦੇ ਗਵਾਂਡੀਆਂ ਨੂੰ ਪੁੱਛੋ ਵੀ ਮੈਨੂੰ ਰੋਟੀ ਮਿਲਦੀ ਸੀ ਕਿ ਨਹੀਂ ਮਿਲਦੀ ਸੀ ਮੇਰੇ ਘਰ ਦਾ ਹਾਲ ਜਾ ਕੇ ਦੇਖੋ ਜੋ ਕੁਝ ਵੀ ਹੋਇਆ ਮੇਰੇ ਸਹੁਰੇ ਘਰ ਕੀ ਹੋਇਆ ਤੇ ਪੜਾਈ ਕਰਦਾ ਸੀ ਹਾਂਜੀ ਕਿਹੜੀ ਕਲਾਸ ਪੜਦਾ ਸੀ ਹਾਂ ਐਤ ਕੀ ਪਹਿਲੀ ਕਲਾਸ ਚ ਹੋਣਾ ਸੀ ਤੋਆ ਪਰ ਟਿਕਟ ਦਾ ਬਤਾ ਸੀ ਕੁਛ ਨਹੀਂ ਕੀਤਾ ਕੋਈ ਗਲਾ ਨਹੀਂ ਘੋਟਿਆ ਕੁਛ ਨਹੀਂ ਕੀਤਾ ਬੁਖਾਰ ਹੋਇਆ ਸੀ ਪੈਨਕਿਲਰ ਦੇ ਕੇ ਟੋਏ ਚ ਪਾਤਾ ਸੀ ਉੱਪਰ ਮਿੱਟੀ ਪਾਤੀ ਹੋਰ ਕੁਛ ਨਹੀਂ ਕੀਤਾ ਸੀ ਬਹੁਤ ਦੁੱਖ ਹੋਇਆ ਸੀ ਰੋਈ ਵੀ ਸੀ ਪਰ ਆਏ ਲੱਗਦਾ ਸੀ ਬੇਇੱਜ਼ਤੇ ਵੀ ਮਰਨਾ ਮੁੜ ਕੇ ਭੁੱਕੇ ਰਹਿ ਕੇ ਵੀ ਮਰਨਾ ਇਤ ਬਹੁਤ ਜ਼ਿਆਦੇ ਪੂਰੇ ਮਾਨਸਿਕੋਂ ਲੈ ਕੇ ਤੁਰ ਗਈ ਜਿਹੜੀ ਬੱਸ ਮਿਲ ਗਈ ਲਾਇਾਈ ਕਿਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ ਵਿੱਚ ਨਹੀਂ ਬੱਚੇ ਦੀ ਟਿਕਟ ਨਹੀਂ ਲੱਗਦੀ ਉੱਠਿਆ ਕੇ ਮਾਰਸ ਤੁਸੀਂ ਜਿਹੜਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ ਨਹੀਂ ਕਿਸੇ ਨਾਲ ਨਹੀਂ ਕਾਲ ਦੇ ਵਿੱਚ ਲੱਗੇ ਜੋ ਇੱਕ ਤਰੀਕ ਨੂੰ ਸਾਨੂੰ ਖਬਰ ਮਿਲੀ ਸੀਗੀ ਜਿਹੜੀ ਬੱਸ ਸਟੈਂਡ ਦੇ ਉੱਤੇ ਬੱਚੇ ਦੀ ਡੈੱਡ ਬੋਡੀ ਮਿਲੀ ਕੋਸ ਤੋਂ ਬਾਅਦ ਅਸੀਂ ਪੂਰੀ ਕਾਰਵਾਈ ਕਰਦੇ ਹੋਏ ਆਪਣਾ ਸਥਾਨਾ ਸਿਟੀ ਟੂਲ ਸੈਕਟਰ ਸਾਹਿਬ ਨੇ ਅੰਦਰ ਦਾ ਸੁਪਰਵਾਈਜ਼ਰ ਉਹ ਡੀਐਸਪੀ ਸਾਹਿਬ ਇਹ ਚੀਜ਼ ਆ ਜਿਹੜਾ ਬੱਚੇ ਦੀ ਉਹਦੀ ਮਿਰੀ ਡੈੱਡ ਬੋਡੀ ਆਸਤਾਨੇ ਕੋਲ ਰਖਵਾ ਕੇ ਸੋਸ਼ਲ ਮੀਡੀਆ ਤੁਹਾਡਾ ਜਿਹੜੇ ਚੈਨਲਸ ਨੇ ਔਰ ਇਸ ਤਰ੍ਹਾਂ ਸ਼ੁਰੂ ਹੋ ਗਿਆ ਜਿਹੜਾ ਕਵਾਂ ਦੇ ਥਰੂ ਕਰਕੇ ਜਿਹੜਾ ਸਾਰੀ ਇਹ ਵਾਇਰਲ ਹੋਈ ਉਹਦੇ ਵੇਿਤ ਅੱਜ ਇਹਦੀ ਜਿਹੜੀ ਊਆ ਹੈ ਲੜਕੇ ਦੀ ਮੈਂ ਤੱਕ ਵੀ ਉਹਨੇ ਵੀ ਸੋਸ਼ਲ ਮੀਡੀਆ ਤੋਂ ਇੱਕ ਇਨਫੀਕੇਸ਼ਨ ਕਰਕੇ ਉਹ ਅੱਜ ਉਹਨੇ ਅਪਰੋਚ ਕੀਤਾ ਔਰ ਉਹਨੇ ਡੈਡ ਬੋਡੀ ਦੀ ਜਿਹੜੀ ਪਛਾਣ ਕਰ ਲਈ। ਸਰ ਇਹ ਵੀ ਕਤਲ ਦੀ ਤਸਵੀਰ ਕਾਮੀ ਇਹ ਇਹਦੀ ਜਿਹੜੀ ਆ ਵਾਇਲਡ ਉਹਦੇ ਨਾਲ ਦੇ ਜਿਹੜਾ ਅਸੀਂ ਹੁਣ ਮੁਕੱਦਮਾ 302 ਜਿਹੜਾ ਹੈ ਦੀ ਬੱਚਾ ਜਿਹੜਾ ਹੈ ਇਹਦੀ ਮਾਂ ਹੈ ਜਿਸ ਦਾ ਨਾਮ ਹੈਗਾ ਵੀਰਪਾਲ ਕੌਰ ਪਤਨੀ ਹਰਦੀਪ ਸਿੰਘ ਇਦਨੇ ਹੀ ਇਸ ਚੀਜ਼ ਨੂੰ ਜਾਨ ਦਿੱਤਾ ਪਰ ਇਸ ਜਿਹੜੀ ਲੇਡੀ ਦਾ ਜਿਹੜਾ ਹੈਗਾ ਉਹ 3 ਸਾਲ ਤੋਂ ਬਠਿੰਡਾ ਜੇਲ੍ਹ ਚ ਬੰਦ ਹੈ। ਇਹਦਾ ਜਿਹੜਾ ਬੱਚੋ ਹੁਣ ਤੱਕ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਆਪਣਾ ਕਿਤੇ ਹੋਰ ਆਪਣਾ ਵਾਸਵਸਥਾ ਕਰਨਾ ਚਾਹੁੰਦੀ ਸੀ ਤੇ ਬੱਚਾ ਉਹਨੂੰ ਲੱਗ ਰਿਹਾ ਸੀਗਾ ਕਿ ਉਹਦੇ ਅੜਚਣੇ ਆ ਉਹਦੇ ਵਿੱਚ ਤੇ ਇਸ ਕਰਕੇ ਉਹਨੂੰ ਆਪਣਾ ਜਿਹੜਾ ਰਾਹ ਦਾ ਗੱਡਾ ਕੱਢਿਆ ਉਹ ਸਰ ਕਿਸ ਤਰ੍ਹਾਂ ਇਹਨੂੰ ਨਹੀਂ ਸੱਤ ਨੂੰ ਅੰਜਾਮ ਦਿੱਤਾ ਬੱਚੇ ਨੂੰ ਇਹ ਅਸੀਂ ਇਸ ਚੀਜ਼ ਦੀ ਸਾਰੀ ਅਜੇ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਪਰ ਜਿੰਨਾ ਚਿਰ ਅਸੀਂ ਪੋਸਟਮਾਰਟਮ ਹਾਲੇ ਕਰਵਾਉਣਾ ਹੈ ਉਹਦਾ ਬੱਚੇ ਦਾ ਪੋਸਟਮਾਰਟਮ ਕਰਕੇ ਬੱਚੇ ਦੀ ਜਿਹੜੀ ਹੈ ਵਾਰਸਾ ਨੂੰ ਇਲਾਜ ਦਿੱਤੀ ਜਾਏਗੀ ਜੋ ਸੂਈ ਕਾਰਾਬਾਜ ਕਲੀਅਰ ਹੋਏਗਾ ਫਿਰ ਗੱਲੀਆਂ ਜੋੜਨੀਆਂ ਪੂਰੀਆਂ ਬਜਟੀ ਬੱਚੀ ਦੀ ਮਾਂ ਗ੍ਰਿਫਤਾਰ ਕਰਨ ਦੀ ਇਹ ਹੈ ਕਿ ਬੱਚੇ ਦੀ ਮਾਂ ਦਾ ਨਾਮ ਵੀਰਪਾਲ ਕੌਰ ਹੈ ਜੀ ਪਤਨੀ ਹਰਦੀਪ ਸਿੰਘ ਜਿਵੇਂ ਪਹਿਲਾਂ ਹੀ ਦੱਸਿਆ ਪਤੀ ਉਹਦਾ ਆਲਰੇਡੀ 3 ਸਾਲ ਤੋਂ ਬਟਿੰਡਾ ਜੇਲ੍ਹ ਦੇ ਵਿੱਚ ਬੰਦ ਹੈ ਔਰ ਸਿਰਫ ਆਪਣੇ ਆਪ ਨੂੰ ਉਹਨੇ ਉਹ ਨੂੰ ਲੱਗਾ ਕਿ ਮੇਰੇ ਵਿੱਚ ਰੱchnਾ ਜਿਹੜਾ ਮੇਰਾ ਆਪਣਾ ਕੋ ਨਵਾਂ ਮਸੇਵੋ ਕਰਨਾ ਚਾਹੁੰਦੀ ਹੈ ਉਦੇ ਤਹਿਤੀ ਇਹਨੇ ਇਸ ਟੀਮ ਜਿਹੜੀ ਕਟਿਆ ਮਲਸਾ ਨੂੰ ਮਲਸਾ ਜਿਹੜੀ ਰੱਖ ਕੇ ਉਹਨੇ ਇੱਕ ਘਨੌਣਾ ਕੰਮ ਕੀਤਾ ਇਹ ਤੋਂ ਹੋਰ ਕੋਈ ਸ਼ਾਨਦਾਰ ਜੀ ਇਹਨੂੰ ਪ੍ਰੈਮਿੰਗ ਤੋਂ ਦੱਸਿਆ ਇਹਦੇ ਵਿੱਚ ਇਸ ਤਕਰੀਰ ਸ਼ਾਲੇ ਜਾਰੀ ਹੈ ਹਾਲੇ ਇਸ ਤੇ ਗਾਹ ਨਹੀਂ ਕੁਝ ਹੋਇਆ ਬਾਕੀ ਤੁਹਾਨੂੰ ਅਸੀਂ ਸਮੇਂ ਸਿਰ ਇਨਫੋਰਮ ਕਰਦੇ ਹਾਂ ਜੋ ਵੀ ਸਾਫ ਹੈ ਜੁਦ ਗ੍ਰਿਫਤਾਰੀ ਹੋਈ ਹੈ ਨਹੀਂ ਜਿਸ ਤਰੀ ਲੇਡੀ ਹੈ ਜਿਹੜੀ ਹੈ ਬੱਚੇ ਦੀ ਮਾਂ ਜਿਹੜੀ ਹੈ ਵੀਰਪਾਲ ਗੋ ਇਹਨੂੰ ਗ੍ਰਿਫਤਾਰ ਕਰ ਲਿਆ ਕੀ ਮੰਨ ਕੁਝ ਕਿੱਥੀ ਕੁਝ ਮੁੱਢਲੀ ਉਹੀ ਚੀਜ਼ ਦੱਸਿਆ ਉਹਨਾਂ ਨੇ ਕੀ ਉਹ ਮਰਗ ਕੀਤਾ ਜਾਂ ਕਿ ਨਹੀਂ ਕੀਤਾ ਅਸੀਂ ਜੋ ਮੈਂ ਤੁਹਾਨੂੰ ਦੱਸਿਆ ਮੰਚਾ ਹੈ ਹੀ ਆ ਹੀ ਮੁੱਢਲੀ ਦੇ ਵਿੱਚ ਉਹਨੇ ਆਪਣਾ ਇਕਬਾਲ ਕਰ ਲਿਆ ਇਹਨਾਂ ਦਾ ਦੋਆਬਾ ਕਰ ਲਿਆ ਕੀ ਮਾਨਸਾ ਬਾਅਦ ਕਹਿੰਦੇ ਅੰਦਰ ਹੀ ਕਿਸੇ ਨੇ ਉਹ ਕਤਲ ਕੀਤਾ ਜਾਂ ਕਿ ਤੁਹ ਬਤਲ ਕਰਕੇ ਲਿਆਂਦਾ ਇਹਦੇ ਸਾਫੀ ਕੀ ਕੌਣ ਸੀ ਇਹ ਵੀ ਜੋ ਦਸਨ ਦਾ ਬਾਬੇ ਦੇ ਘਰ ਘਰ ਹੀ ਉਹਨੇ ਜੋ ਸਾਨੂੰ ਦੱਸਿਆ ਕਿ ਕਿਤੇ ਬਿਮਾਰ ਸੀਗਾ ਫਿਰ ਬਾਕੀ ਜੋ ਜੋ ਅਸੀਂ ਜੋ ਭਲੇ ਉਹਨੂੰ ਨਹੀਂ ਲੀਕ ਆਊਟ ਕਰ ਸਕਦੇ ਬਸ ਇੱਥੇ ਜਿਹੜਾ ਇਹ ਡੈੱਡ ਬੋਡੀ ਖੁਦ ਹੀ ਛੱਡ ਕੇ ਗਈ ਹੈ ਆ ਕਿਹੜੀ ਜਗ੍ਹਾ ਤੋਂ ਇਹ ਇਹ ਬਠੰਡਾ ਇਥੋਂ ਤਲਵੰਡੀ ਸਾਹ ਬੋੜ ਜੀ ਸਰ ਇਹਦਾ ਹਰਦੀਪ ਸਿੰਘ ਜੀ ਆਉਂਦੇ ਜਿਹੜੇ ਜਿਹੜੇ ਐਨਡੀਐਨਡੀਪੀਐਸ ਦੇ ਰਾਜ ਉਹਦੇ ਤੇ ਕਈ ਮਕਦਮੇ ਨੇ ਐਨਡੀਪੀਐਸ ਦੇ ਮਕਦਮੇ ਅੰਦਰ ਤਾਇਤ ਅੰਦਰ ਇਹ ਬਹੁਤ ਟਾਈਮ ਤੋਂ ਫੋਨ ਵੀ ਕੀਤਾ ਕਿ ਤੁਹਾਨੂੰ ਮੇਰੇ ਕਿਸੇ ਟੈਂਪਰ ਤੋਂ ਸੁਣਿਆ ਖੱਲੇ ਦਾ ਕੇਸ ਚੀਜ਼ ਦਾ ਬਾਕੀ ਸਾਰਾ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਗੌਣ ਜੋ ਵੀ ਸਾਹਮਣੇ ਆਏਗਾ ਤੁਹਾਨੂੰ ਇਨਫੋਰਮ ਕਰ ਦੇਗਾ ਪਰ ਬੱਚੇ ਦੀ ਭੂਆ ਨੇ ਆਈਡੈਂਟੀਫਿਕੇਸ਼ਨ ਕਰ ਲਈ ਸੋਸ਼ਲ ਮੀਡੀਆ ਤੋਂ ਪੁਲਿਸ ਦੇ ਹੱਥ ਕਿਉਂ ਨਹੀਂ ਕੁਝ ਲੱਗਾ ਜੀ ਸੀਸੀਟੀਵੀ ਵੀ ਚਾਰਚ ਦੇ ਕੈਮਰੇ ਲੱਗੇ ਹੋਏ ਸੀਗੇ ਜੀ ਦੇਖੋ ਇਹ ਸਾਰਾ ਕੁਝ ਇਹ ਸਾਰਾ ਕੁਝ ਜਿਹੜਾ ਕਰਦੇ ਹੋਏ ਦੇਖੋ ਲੱਗੇ ਦਾ ਸਾਰਾ ਕੁਝ ਇੰਨੀ ਮੁਸਤਬਦੀ ਦੇ ਨਾਲ ਇੰਨੀ ਜਲਦੀ ਜਿਹੜਾ ਕੰਮ ਹੋਇਆ ਹੈ ਸੋਸ਼ਲ ਮੀਡੀਆ ਦੀ ਹੈਲਪ ਲਈ ਗਈ ਹੈ ਮੀਡੀਆ ਦੀ ਲਈ ਗਈ ਹੈ ਇਸ਼ਤਿਹਾਰਾ ਦੀ ਲਈ ਗਈ ਹੈ ਤਾਂ ਹੀ ਉੱਥੋਂ ਤੱਕ ਇਹ ਗੱਲ ਪਹੁੰਚੀ ਹੈ ਉਹ ਬੱਚਾ ਪਟਕਾ ਬੰਨਿਆ ਹੋਇਆ ਸੀਗਾ ਸਾਰਿਆਂ ਨੂੰ ਸੀਗਾ ਕਿ ਕੋਈ ਨਾ ਕੋਈ ਪਰ ਫਿਰ ਵੀ ਸਟਰੀਮ ਦੋ ਦਿਨ ਲੱਗ ਗਈ ਜੀ ਤੇ ਸੋਸ਼ਲ ਮੀਡੀਆ ਤੇ ਤਾਂ ਚਲੋ ਆਇਡੈਂਟੀਫਿਕੇਸ਼ਨ ਹੋ ਗਈ ਵੀ ਪੁਲਿਸ ਦੇ ਜੋ ਕੈਮਰੇ ਲੱਗੇ ਹੋਏ ਨੇ ਉਹ ਵੀ ਜ਼ਿਆਦਾਤਰ ਮੰਦਰ ਨੇ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਚੱਲ ਨਹੀਂਦਾ ਉਹ ਲੋ ਲੋ ਮੈਂ ਉਹ ਨਾ ਦੱਸ ਸਕਦੇ ਹਾਂ ਮੈਂ ਇੰਵੈਸਟੀਗੇਸ਼ਨ ਦਾ ਕਈ ਕਿੰਨਾ ਤੋਂ ਨਹੀਂ ਦੱਸਿਆ ਅੱਜ ਤੱਕ ਫਸਟ ਮੈਂ 7 ਵਜੇ ਨੂੰ ਚੁਣਚਿਆ